ਇਹ ਸਾਡੀਆਂ ਧੀਆਂ ਜੀ, ਲੋਹੜੀ ਦਾ ਤਿਉਹਾਰ।
ਜਿਵੇਂ ਤੁਹਾਡੀ ਜੋੜੀ, ਜੋੜੀ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ, ਮੁੰਡਾ ਤੁਹਾਡੇ ਹੋਵੇ ਮੁੰਡਾ।
ਵਾਹ ਜੀ ਵਾਹ, ਲੋਹੜੀ ਦਾ ਤਿਉਹਾਰ ਜੀ, ਧੀਆਂ ਵੇਖੋ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਧੀਆਂ ਭਰਾਵਾਂ ਦੀ ਤੇ ਵੀਰਾਂ ਦੀ ਤੇ ਹਰ ਇੱਕ ਦੀ ਸੁੱਖ ਮੰਗਦੀਆਂ ਨੇ ਜੀ। ਤੇ ਬੜਾ ਵਧੀਆ ਗਾ ਰਹੀਆਂ ਸਾਡੀਆਂ ਧੀਆਂ ਜੀ। ਬਹੁਤ ਸੋਹਣੀ ਗੱਲ ਆ ਜੀ। ਇਹ ਪਿੰਡ ਸਭਰਾ ਤੋਂ ਜੀ ਤੇ ਮਿਲੀਆਂ ਸੀ। ਤੇ ਕਿਹਦੀ ਬੈਗ 'ਚ ਚੱਲੀਆਂ ਸੀ? ਮੇਰੀ, ਸਾਡੀ ਬੈਗ 'ਚ ਚੱਲੀਆਂ ਸੀ। ਹਾਂ, ਮੇਰੀਆਂ ਧੀਆਂ ਆਂਹਦੀਆਂ ਸੀ ਵੀ ਅਸੀਂ ਤੁਹਾਡੀ ਬੈਗ 'ਚ ਚੱਲੀਆਂ ਸੀ। ਤੇ ਬਾਕੀ ਚਲੋ ਕੋਈ ਨਹੀਂ, ਮੈਂ ਮਿਲ ਗਿਆ ਉਹਨਾਂ ਨੂੰ ਰਸਤੇ 'ਚ, ਬਾਕੀ ਕੋਈ ਨਹੀਂ, ਘਰੇ ਵੀ ਜਾਣਗੀਆਂ, ਇੱਥੇ ਵੀ ਇਹਨਾਂ ਦਾ ਮਾਣ ਤਾਣ ਆਪਾਂ ਕਰਾਂਗੇ ਧੀਆਂ ਦਾ।
ਜੋੜੀ ਏ ਕਮਲਾੜੀ, ਜਿਵੇਂ ਤੁਹਾਡੀ ਜੋੜੀ, ਜੋੜੀ ਦਾ ਵਿਆਹ, ਗੋਡੇ ਗੋਡੇ ਚਾਅ, ਮੁੰਡਾ ਤੁਹਾਡੇ ਹੋਵੇ ਮੁੰਡਾ।
ਵਾਹ ਜੀ ਵਾਹ, ਬਹੁਤ ਸੋਹਣਾ। ਵੇਖ ਲਓ, ਜਿਨ੍ਹਾਂ ਦੇ ਪੁੱਤ ਨਹੀਂ ਆ, ਹਨਾ, ਹਰ ਇੱਕ ਦੀ ਸੁੱਖ ਮੰਗਦੀਆਂ ਧੀਆਂ ਵੀ ਤੁਹਾਡੇ ਹੋਵੇ ਮੁੰਡਾ, ਹਨਾ। ਇੱਕ ਦੁੱਲਾ ਭੱਟੀ ਵਾਲਾ ਹੁੰਦਾ ਸੀ, ਦੁੱਲੇ ਧੀ ਬਚਾਈ, ਸਿਰ ਸ਼ੱਕਰ ਪਾਈ, ਆਪਾਂ ਇਹ ਗਾਉਂਦੇ ਹੁੰਦੇ ਸਾਂ ਜੀ। ਤੇ ਜਦੋਂ ਛੋਟੇ ਛੋਟੇ ਹੁੰਦੇ ਸਾਂ, ਹੋਰ ਵੀ ਬੜੇ ਵੀ ਅਸੀਂ ਗਾਉਂਦੇ ਰਹੇ ਹਾਂ ਜੀ। ਜਦੋਂ ਅਸੀਂ ਵੀ ਛੋਟੇ ਛੋਟੇ ਹੁੰਦੇ ਸੀ, ਲੋਹੜੀ ਮੰਗਦੇ ਹੁੰਦੇ ਸੀ ਜੀ ਕਿ ਘਰਾਂ 'ਚ, ਪਿੰਡਾਂ 'ਚ ਜਾ ਜਾ ਕੇ। ਤੇ ਬਾਕੀ ਸਾਰੀਆਂ ਸਾਡੀਆਂ ਧੀਆਂ ਨੇ, ਬਾਕੀ ਆਹ ਵੀ ਸਾਡੀ ਧੀ ਆ, ਆਹ ਵੀ ਸਾਡੀ ਧੀ ਆ, ਆਹ ਵੀ ਸਾਡੀ ਧੀ ਆ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਦੀ ਧੀਆਂ ਦੀ ਉਮਰ ਲੰਮੀ ਕਰੇ ਜੀ। ਤੇ ਸਾਰਿਆਂ ਦੀ ਲੋਹੜੀ ਵਧੀਆ ਹੋਵੇ, ਸਾਰਿਆਂ ਦੇ ਕਾਕੇ ਹੋਣ ਤੇ ਕੁੜੀਆਂ ਨੂੰ ਵਾਧੂ ਪੈਸੇ ਮਿਲਣ, ਹਨਾ। ਜਿਨ੍ਹਾਂ ਦੇ ਕਾਕੇ ਨਹੀਂ ਹੋਏ, ਉਹਨਾਂ ਦੇ ਹੋਣ, ਤੇ ਜਿਨ੍ਹਾਂ ਦੇ ਵਿਆਹ ਨਹੀਂ ਹੋਏ, ਉਹਨਾਂ ਦੇ ਵਿਆਹ ਹੋਣ, ਤੇ ਇਹ ਧੀਆਂ ਸਾਡੀਆਂ ਲੋਹੜੀ ਲੈ ਕੇ ਜਾਣ ਜੀ। ਵਾਹ ਜੀ ਵਾਹ ਜੀ, ਸਾਰੇ ਛੜੇ ਵਿਆਹੇ ਜਾਣ ਜੀ, ਇਹਨਾਂ ਧੀਆਂ ਵੱਲੋਂ ਅਰਦਾਸ ਬੇਨਤੀ ਆ ਜੀ। ਤੇ ਜਿਨ੍ਹਾਂ ਦੇ ਕਾਕੇ ਪੁੱਤ ਨਹੀਂ ਹੋਏ ਜੀ, ਉਹਨਾਂ ਦੇ ਪੁੱਤ ਹੋਣ ਜੀ। ਬਹੁਤ ਵਧੀਆ ਜੀ ਲੱਗਾ ਧੀਆਂ ਨੂੰ ਮਿਲ ਕੇ। ਆ ਵੀਰ ਸਾਡਾ ਵੀ ਮਿਲਿਆ ਜੀ ਰਸਤੇ 'ਚ ਧੀਆਂ ਨੂੰ। ਅਸੀਂ ਵੀ ਆਵੇ ਜੋ ਸਰਦੀ ਬੰਦੀ ਆ। ਪੁੱਤ ਲਓ, ਆ ਲਓ, ਆ ਖਜ਼ਾਨਚੀ ਇਹ ਕੁੜੀ। ਸਾਰੇ ਜਣੇ ਵੰਡੋਗੇ ਨਾ? ਹਾਂਜੀ, ਹਾਂਜੀ, ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ। ਵੀਰ ਨੇ ਵੀ ਧੀਆਂ ਦਾ, ਹਾਂਜੀ, ਮਾਣ ਸਨਮਾਨ ਕੀਤਾ ਧੀਆਂ ਦਾ।
ਦੀਆਂ ਮੁਬਾਰਕਾਂ ਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਲੋਹੜੀ ਦੇ ਤਿਉਹਾਰ ਤੇ?
ਲੋਹੜੀ, ਸਾਰਿਆਂ ਨੂੰ ਮੁਬਾਰਕਾਂ ਜੀ ਲੋਹੜੀ ਦੀਆਂ।
ਖੁਸ਼ੀਆਂ ਭਰੀ ਆਵੇ ਲੋਹੜੀ।
ਦਿਨ ਤਿਉਹਾਰ ਆ ਜੀ।
ਹਾਂਜੀ, ਹਾਂਜੀ, ਸਾਰੇ
ਸਾਰੇ ਇੰਜੋਇਮੈਂਟ ਕਰਨਾ ਚਾਹੀਦਾ ਪਰਿਵਾਰ ਨਾਲ ਰਲ ਮਿਲ ਕੇ।
ਬਿਲਕੁਲ ਜੀ, ਬਿਲਕੁਲ। ਤੇ ਬਾਕੀ ਠੀਕ ਆ ਸਾਹਿਬ ਜੀ?
ਠੀਕ ਆ ਜੀ।
ਤੇ ਕਰੋ ਵੀਰ ਜੀ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ।